Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਤੁਹਾਡੇ ਮੁਹੱਲੇ ਦੀ ਬਿਜਲੀ ਅਕਸਰ ਖਰਾਬ ਰਹਿੰਦੀ ਹੈ, ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਪੱਤਰ ਲਿਖੋ। ਠੀਕ ਹੈ, ਨਾਲ let's start. ਸਭ ਤੋਂ ਪਹਿਲੇ 63 ਅਮਨ ਨਗਰ, ਲੁਧਿਆਣਾ। ਡੇਟ, ਸੇਵਾ ਵਿਖੇ ਚੀਫ ਇੰਜੀਨੀਅਰ ਸਾਹਿਬ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ, ਸ਼ਕਤੀ ਸਦਨ, ਲੁਧਿਆਣਾ। ਵਿਸ਼ਾ ਕੀ ਹੈ? ਬਿਜਲੀ ਦੇ ਖਰਾਬ ਰਹਿਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਾਡੇ ਮੁਹੱਲੇ ਅਮਨ ਨਗਰ ਵਿੱਚ ਪਿਛਲੇ 2 ਮਹੀਨੇ ਤੋਂ ਬਿਜਲੀ ਦਾ ਬਹੁਤ ਬੁਰਾ ਹਾਲ ਹੈ। ਇਸ ਬਾਰੇ ਅਸੀਂ ਪਹਿਲਾਂ ਵੀ ਨੇੜੇ ਦੀ ਸਬ ਡਿਵੀਜ਼ਨ ਵਿੱਚ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਸੀ, ਪਰ ਉਹਨਾਂ ਨੇ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ। ਹੁਣ ਅਧਿਕਾਰੀ ਕਹਿ ਰਹੇ ਹਨ ਕਿ ਤੁਹਾਡੇ ਸਾਰੇ ਮੁਹੱਲੇ ਵਿੱਚ ਤਾਰਾਂ ਤੇ ਟਰਾਂਸਫਾਰਮ ਪੁਰਾਣੇ ਹੋਣ ਕਰਕੇ ਤਾਰਾਂ ਵੀ ਸੜ ਜਾਂਦੀਆਂ ਹਨ ਤੇ ਟਰਾਂਸਫਾਰਮ ਵੀ ਖਰਾਬ ਹੋ ਜਾਂਦੇ ਹਨ। ਕਿਉਂ ਬਿਜਲੀ ਖਰਾਬ ਹੁੰਦੀ? ਕਿਉਂਕਿ ਉਹਨਾਂ ਦੀ ਤਾਰਾਂ ਤੇ ਟਰਾਂਸਫਾਰਮ ਪੁਰਾਣੇ ਹੋ ਗਏ ਆ, ਜਿਹੜੇ ਕਰਕੇ ਉਹਨਾਂ ਦੀ ਤਾਰਾਂ ਸੜ ਜਾਂਦੀ ਹੈ। ਠੀਕ ਹੈ, ਇਸ ਕਰਕੇ ਟਰਾਂਸਫਾਰਮ ਵੀ ਖਰਾਬ ਹੋ ਜਾਂਦੇ ਹਨ। ਸਾਡੀ ਆਪ ਜੀ ਨੂੰ ਸਨਿਮਰ ਬੇਨਤੀ ਹੈ ਕਿ ਗਰਮੀਆਂ ਦੇ ਦਿਨਾਂ ਵਿੱਚ ਬਿਜਲੀ ਤੋਂ ਬਗੈਰ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਹੈ। ਇਸ ਲਈ ਆਪ ਸਾਡੇ ਮੁਹੱਲੇ ਦੀ ਇਸ ਸਮੱਸਿਆ ਵੱਲ ਵਧੇਰੇ ਧਿਆਨ ਦੇਵੋ। ਇਸ ਲਈ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਧੰਨਵਾਦ ਸਹਿਤ ਤੁਹਾਡੇ ਵਿਸ਼ਵਾਸ ਪਾਤਰ ਕਰਮਵੀਰ ਅਤੇ ਸਮੂਹ ਮੁਹੱਲਾ ਵਾਸੀ। ਸਮੂਹ ਮਤਲਬ ਕਿ ਸਾਰੇ ਮੁਹੱਲਾ ਨਿਵਾਸੀ ਵੱਲੋਂ ਇਹ ਪੱਤਰ ਲਿਖਿਆ ਗਿਆ, ਠੀਕ ਹੈ।